ਪੱਤਰਕਾਰ ਸਾਹਿਬ, ਤੁਸੀਂ ਇਹ ਵੀਡੀਓ ਦੇਖੀ ਹੋਣੀ ਹੈ। ਇਸ ਵੀਡੀਓ ਦੇ ਵਿੱਚ ਉਹ ਸ਼ਖਸ ਕਹਿ ਰਿਹਾ ਵੈ ਕਿ ਮੈਂ ਅੰਮ੍ਰਿਤਪਾਲ ਦਾ ਭਰਾ ਬੋਲ ਰਿਹਾ, ਮੈਂ ਤੈਨੂੰ ਗੋਲੀ ਮਾਰਨੀ ਹੈ। ਫਾਲਤੂ ਬਕਵਾਸ ਨਹੀਂ ਕਰਨੀ, ਸਮਝ ਗਿਆ? ਜੁੱਤੀਆਂ ਬਹੁਤ ਵੱਜਣੀਆਂ, ਬਕਵਾਸ ਕੀਤੀ। ਚੱਲ ਚੱਲ, ਫੋਨ ਕੱਟ ਆ ਜਾ। ਹੈਲੋ।
ਹੈਲੋ, ਹਾਂਜੀ ਅਰੋੜਾ ਸਾਹਿਬ।
ਹਾਂਜੀ, ਕੌਣ ਜੀ?
ਮੈਂ ਤੇਰਾ ਪਾਪਾ।
ਹੈਂ?
ਤੇਰਾ ਪਾਪਾ, ਖਾਲਿਸਤਾਨੀ ਅੰਮ੍ਰਿਤਪਾਲ ਸਿੰਘ ਦਾ ਭਰਾ।
ਕੌਣ?
ਅੰਮ੍ਰਿਤਪਾਲ ਸਿੰਘ ਦਾ ਭਰਾ।
ਦੱਸੋ ਜੀ, ਦੱਸੋ।
ਮਹਾ ਚੱਲ ਕਰੀਏ ਗੰਜੇ ਨੂੰ ਯਾਦ।
ਹੈਂ?
ਮੈਂ ਕਿਹਾ ਚੱਲ ਗੰਜੇ ਨੂੰ ਯਾਦ ਕਰ ਲਈਏ।
ਕੰਮ ਦੱਸ।
ਕੰਮ ਤੇਰਾ ਡੈਡੀ ਜਿੱਤ ਗਿਆ ਫਿਰ।
ਫਾਲਤੂ ਬਕਵਾਸ ਨਹੀਂ ਕਰਨੀ, ਸਮਝ ਗਿਆ? ਜੁੱਤੀਆਂ ਬਹੁਤ ਵੱਜਣੀਆਂ, ਬਕਵਾਸ ਕੀਤੀ।
ਜੁੱਤੀਆਂ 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 ਤੇਰੇ ਪਈਆਂ ਫਿਰ।
ਚੱਲ।
ਜੁੱਤੀਆਂ ਤੇਰੇ, ਜੁੱਤੀਆਂ ਪਈਆਂ ਹਨ, ਯਾਦ ਰੱਖ।
ਸਮਝ ਗਿਆ ਨਾ?
ਹੈਂ?
ਫਾਲਤੂ ਬਕਵਾਸ ਨਹੀਂ ਕਰਨੀ।
ਬਕਵਾਸ ਨਹੀਂ। ਅਰੇ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹੁੰਦੇ ਆ, ਚੱਕ ਲਾਂਗੇ ਚੱਕ।
ਕਿਹਦਾ ਕਿਹਦਾ?
ਅੰਮ੍ਰਿਤਪਾਲ ਸਿੰਘ ਖਾਲਸਾ।
ਉਹ ਕੌਣ ਹੈ?
ਉਹ ਤੇਰਾ ਡੈਡੀ।
ਮੈਨੂੰ ਤਾਂ ਲੱਗਦਾ ਤੇਰਾ ਡੈਡੀ ਲੱਗਦਾ ਤੇ।
ਮੇਰਾ ਤਾਂ ਭਰਾ ਹੈ। ਤੇਰਾ ਡੈਡੀ ਹੈ।
ਹੈਂ? ਮੈਨੂੰ ਲੱਗਦਾ ਮੈਨੂੰ ਤਾਂ ਲੱਗਦਾ ਤੇਰੀ ਬੁੜੀ ਲੈ ਕੇ ਘੁੰਮਦਾ ਹੋਣਾ ਉਹ।
ਮੇਰਾ ਤਾਂ ਭਰਾ ਹੈ। ਨਾ ਨਾ, ਤੇਰੀ ਬੁੜੀ ਘੁੰਮਦਾ ਹੈ।
ਹੈਂ? ਹੈਂ?
ਤੂੰ ਹੈ ਸਾਡਾ ਤਾਂ, ਤੂੰ ਸਾਡਾ।
ਕੀ?
ਤੂੰ ਸਾਡਾ।
ਚੱਲ ਫੋਨ ਕੱਟ ਆ ਜਾ। ਪੱਤਰਕਾਰ ਸਾਹਿਬ, ਤੁਸੀਂ ਇਹ ਵੀਡੀਓ ਦੇਖੀ ਹੋਣੀ ਹੈ। ਇਸ ਵੀਡੀਓ ਦੇ ਵਿੱਚ ਉਹ ਸ਼ਖਸ ਕਹਿ ਰਿਹਾ ਵੈ ਕਿ ਮੈਂ ਅੰਮ੍ਰਿਤਪਾਲ ਦਾ ਭਰਾ ਬੋਲ ਰਿਹਾ, ਮੈਂ ਤੈਨੂੰ ਗੋਲੀ ਮਾਰਨੀ ਹੈ। ਠੀਕ ਹੈ ਜੀ। ਮਤਲਬ ਇਹ ਲੋਕ ਜਿਹੜੇ, ਪਹਿਲੀ ਗੱਲ ਹੈ ਪ੍ਰਸ਼ਾਸਨ ਨੂੰ ਪਤਾ ਕਰਨਾ ਚਾਹੀਦਾ ਇਹਨਾਂ ਦੇ ਜਿਹੜੇ ਪਿੱਛੇ ਜਿਹੜੇ ਆਕਾ ਨੇ ਉਹ ਕੌਣ ਨੇ। ਅਜੇ ਜਿੱਤੇ ਜਿਤਾਏ ਨੂੰ ਅੰਮ੍ਰਿਤਪਾਲ ਨੂੰ 10 ਦਿਨ ਨਹੀਂ ਹੋਏ ਔਰ ਇਹਨਾਂ ਦੇ ਗੁਰਗੇ ਦੇਖੋ ਖੜੇ ਹੋ ਗਏ ਕਿ ਜਿਹੜੇ ਕਹਿ ਰਹੇ ਨੇ ਕਿ ਅਮਿਤ ਅਰੋੜਾ ਤੇਰੇ ਗੋਲੀ ਮਾਰਨੀ ਹੈ। ਕਿਆ ਪੰਜਾਬ ਦੇ ਵਿੱਚ, ਬੜਾ ਵੱਡਾ ਸਵਾਲ ਹੈ, ਹਿੰਦੂ ਸੇਫ ਹੈ ਜਾਂ ਨਹੀਂ ਹੈ? ਕਿੰਨੀ ਵਾਰੀ ਆਤੰਕਵਾਦੀ ਮੋਡਿਊਲ ਫੜੇ ਗਏ? ਤੁਸੀਂ ਇੱਕ ਚੀਜ਼ ਨੋਟ ਨਹੀਂ ਕੀਤੀ ਪੱਤਰਕਾਰ ਸਾਹਿਬ ਵੀ ਪਿਛਲੇ ਹਫਤੇ 10, ਪਿਛਲੇ ਮਹੀਨੇ ਦੀ ਗੱਲ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਮੋਡਿਊਲ ਗੁਜਰਾਤ ਪੁਲਿਸ ਨੇ ਫੜਿਆ, ਉਹਦੇ 'ਚ IS ਦੇ ਅੱਤਵਾਦੀ ਪਾਕਿਸਤਾਨ ਤੋਂ 1 ਕਰੋੜ ਰੁਪਏ ਆਇਆ ਸੀ ਮੈਨੂੰ ਮਾਰਨ ਦਾ, ਜਿਹਦੇ ਵਿੱਚ ਉਹਨਾਂ ਨੇ ਕਬੂਲ ਕੀਤਾ ਕਿ ਅਸੀਂ ਅਮਿਤ ਅਰੋੜਾ ਮਾਰਨਾ। ਉਸ ਤੋਂ ਪਹਿਲਾਂ ਇਸ ਸਾਲ ਦੇ ਵਿੱਚ ਵਿੱਚ ਮਾਨਯੋਗ ਪੁਲਿਸ ਨੇ ਘੱਟੋ ਘੱਟ ਨਾ ਨਾ ਕਰਦੇ ਪਤਾ ਨਹੀਂ ਕਿੰਨੇ ਮੋਡਿਊਲਾਂ ਦਾ ਪਰਦਾਫਾਸ਼ ਕੀਤਾ। 2016 ਦੇ ਵਿੱਚ ਮੇਰੇ ਤੇ ਅੱਤਵਾਦੀ ਹਮਲਾ ਹੋਇਆ ਸੀ। 2016 ਤੋਂ 2020 ਦੇ ਵਿੱਚ ਮੇਰੇ ਜਿਹੜੇ ਕੇਸ ਨੇ ਉਹ NIA ਚੱਲਦੇ ਨੇ। ਮੈਂ ਮਾਨਯੋਗ ਪੁਲਿਸ ਪ੍ਰਸ਼ਾਸਨ ਨੂੰ, ਮਾਨਯੋਗ ਸੀਐਮ ਸਾਹਿਬ ਨੂੰ ਇੱਕ ਚੀਜ਼ ਬੇਨਤੀ ਲਾਨਾ ਕਿ ਇਹ ਕੇਸ ਵੀ ਐਨਆਈਏ ਜਾਂਚ ਕਰੇ ਕਿ ਇਹ ਜਿਹੜਾ ਸ਼ਖਸ ਫੜਿਆ ਵਾ, ਜਿਹੜਾ ਜਾਨੋਂ ਮਾਰਨ ਦੀ ਮੈਨੂੰ ਧਮਕੀ ਦਿੱਤੀ, ਜਿਹੜਾ ਪੰਜਾਬ ਪੁਲਿਸ ਨੇ ਫੜਿਆ ਵਾ, ਲੁਧਿਆਣਾ ਪੁਲਿਸ ਨੇ, ਮੈਂ ਧੰਨਵਾਦ ਕਰਦਾ ਲੁਧਿਆਣਾ ਕਮਿਸ਼ਨਰ ਸਾਹਿਬ ਦਾ ਵੀ ਤੇ ਮਾਨਯੋਗ ਡੀਜੀਪੀ ਸਾਹਿਬ ਦਾ, ਜਿਹੜਾ ਇਹ ਸ਼ਖਸ ਫੜਿਆ, ਇਹਦੀ ਤਹਿ ਦਿਲੋਂ ਜਾਂਚ ਹੋਣੀ ਚਾਹੀਦੀ ਹੈ ਕਿ ਇਹਦੇ ਮੋਡਿਊਲ ਦੇ ਪਿੱਛੋਂ ਲਿੰਕ ਕਿੱਥੇ ਤੱਕ ਸੀਗੇ, ਕਿਉਂਕਿ ਇਹਦੀ ਜਾਂਚ ਐਨਆਈਏ ਤੱਕ ਜਾਣੀ ਚਾਹੀਦੀ ਹੈ ਜੀ।
Check the mic and make sure it sound right, boy.